ਹਾਂਜੀ, ਇੱਕ ਨਾ ਮਿਸਤਰੀ ਆ ਡਿਜ਼ਾਈਨ ਵਾਲਾ ਫਰਸ਼ ਲਾਉਂਦਾ ਹੈ, ਤੇ ਨਹੀਂ ਤਾਂ ਬਾਹਲੇ ਮਿਸਤਰੀ ਨਾ ਠੇਕਾ ਕਰਦੇ ਹੁੰਦੇ ਨੇ, ਕਿਉਂਕਿ ਇਹਦੀ ਜਿਹੜੀ ਮਿਹਨਤ ਹੈ, ਇੱਟਾਂ ਕੱਟਣੀਆਂ, ਇਹਨੂੰ ਡਿਜ਼ਾਈਨ ਕਰਨਾ ਤੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹੈ। ਪਰ ਇਹ ਮਿਸਤਰੀ ਇੱਕ ਇਹੋ ਜਿਹਾ ਮਿਸਤਰੀ ਹੈ, ਭੋਲਾ ਮਿਸਤਰੀ, ਜਿਹੜਾ ਕਹਿੰਦਾ ਮੈਂ ਦਿਹਾੜੀ ਤੇ ਵੀ ਲਾ ਦੂੰਗਾ। ਤੁਸੀਂ ਕਦੋਂ ਵੀ ਉਹਨੂੰ ਕਾਲ ਕਰ ਸਕਦੇ ਹੋ, ਉੱਪਰ ਨੰਬਰ ਵੀ ਚੱਲ ਰਿਹਾ। ਦੇਖੋ, ਆਹ ਵਿਹੜੇ ਦੇ ਵਿੱਚ ਫਰਸ਼ ਲਾ ਰਿਹਾ। ਇਹਨੇ ਮੈਨੂੰ ਵੀਡੀਓ ਬਣਾ ਕੇ ਆਪਦੇ ਵਿਚਾਰੇ ਨੇ ਜਿਹੋ ਜਿਹਾ ਫੋਨ ਸੀ ਉਹਦੇ ਬਣਾ ਕੇ ਭੇਜਤੀ, ਜਿੰਨਾ ਕੁ ਸਾਫ਼ ਸੀਗਾ। ਮੈਂ ਕਿਹਾ ਮੈਂ ਪਾ ਦੇਣਾ, ਮੈਨੂੰ ਵੀ ਬਾਈ ਵਧੀਆ ਲੱਗਿਆ। ਜੇ ਤੁਹਾਨੂੰ ਇਹ ਬਾਈ ਦੀ ਮਿਹਨਤ ਵਧੀਆ ਲੱਗਦੀ ਹੈ, ਤੁਸੀਂ ਘੱਟ ਪੈਸਿਆਂ 'ਚ ਇਹੋ ਜਿਹਾ ਡਿਜ਼ਾਈਨ ਵਾਲਾ ਫਰਸ਼ ਲਵਾਉਣਾ ਚਾਹੁੰਦੇ ਹੋ, ਤਾਂ ਇੱਕ ਵਾਰੀ ਕਾਲ ਜ਼ਰੂਰ ਕਰਿਓ। ਆ ਦੇਖੋ, ਫੁੱਲ ਕਿੰਨੇ ਸੋਹਣੇ ਪਾਏ ਹੋਏ ਨੇ ਬਾਲੇ ਧਰ ਕੇ, 'ਚ ਰੰਗ ਵੀ ਭਰੇ ਜਾਣਗੇ। ਤੇ ਵੀਡੀਓ ਨੂੰ ਤੇ ਕਿਉਂਕਿ ਮਿਹਨਤ ਵਾਲਾ ਬੰਦਾ ਹੈ, ਪੰਜਾਬੀ ਵੀਰ ਹੈ ਬਾਈ, ਸ਼ੇਅਰ ਕਰ ਦਿਓ ਤਾਂ ਕਿ ਮਦਦ ਹੋ ਸਕੇ ਬਾਈ ਦੀ, ਕਿਉਂਕਿ ਕੰਮ ਮਿਲ ਸਕੇ। ਇੱਕ ਕੰਮ ਮੰਗਣ ਦੇ ਐ ਮੰਨ ਲਓ ਵੀ ਆਪਾਂ ਨੇ ਉਹੀ ਰੱਖਿਆ ਵੀ ਵੱਧ ਤੋਂ ਵੱਧ ਬਾਈ ਨੂੰ ਕੰਮ ਮਿਲੇ, ਕਿਉਂਕਿ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਜ਼ਿਆਦਾ ਰੁਜ਼ਗਾਰ ਮਿਲੇ। ਇਸ ਲਈ ਸਪੋਰਟ ਦਾ ਤੁਹਾਨੂੰ ਮੈਂ ਕਹਿਣਾ ਜ਼ਰੂਰ ਕਰੋ ਤੇ ਡਿਜ਼ਾਈਨ ਬਹੁਤ ਸੋਹਣਾ ਹੈ।